ਲੁਧਿਆਣਾ ਵਿੱਚ ਕਾਂਗਰਸੀਆਂ ਦੇ ਆਈਡਲ ਸੀ ਰਵਨੀਤ ਬਿੱਟੂ। congress ਪਰਿਵਾਰ ਦੇ ਟਕਸਾਲੀ ਜਦੋਂ ਗੱਲ ਹੁੰਦੀ ਸੀ ਨਾ, ਉਹਦੇ ਵਿੱਚ ਉਦਾਹਰਣ ਵਿੱਚ ਵੀ ਨਾਮ ਆਂਦਾ ਸੀ ਸਰਦਾਰ ਰਵਨੀਤ ਸਿੰਘ ਬਿੱਟੂ, ਪਰ ਅੱਜ ਉਹ congress ਨੂੰ ਛੱਡ ਕੇ ਬੀਜੇਪੀ ਵਿੱਚ ਚਲੇ ਗਏ।
ਜੀ
ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਜੀ, ਮੰਦਭਾਗਾ ਫੈਸਲਾ ਜੀ ਉਹਨਾਂ ਦਾ, ਉਹਨਾਂ ਲਈ ਬਹੁਤ ਵੱਡਾ ਨੁਕਸਾਨਦੇਹ ਫੈਸਲਾ ਹੈ। ਉਸ ਪਰਿਵਾਰ ਨੂੰ, ਜਿਸ ਪਰਿਵਾਰ ਨੂੰ ਪਾਰਟੀ ਵੱਲੋਂ ਔਰ ਪਾਰਟੀ ਵਿੱਚ ਪੂਰਾ ਮਾਨ ਸਤਿਕਾਰ ਮਿਲਿਆ। ਜਦੋਂ ਕੋਈ ਵੀ ਦਰਖਤ ਆਪਦੇ ਆਪ ਨੂੰ ਉਖਾੜ ਲੈਂਦਾ ਜੜ੍ਹਾਂ ਚੋਂ, ਤਾਂ ਪਹਿਲਾਂ ਨੁਕਸਾਨ ਉਹਨੂੰ ਆਪ ਨੂੰ ਹੁੰਦਾ ਹੈ। ਔਰ ਮੈਂ ਜਾਤੀ ਤੌਰ ਤੇ ਮਹਿਸੂਸ ਕਰਦਾ ਕਿ ਬੜਾ ਮੰਦਭਾਗਾ ਫੈਸਲਾ ਹੈ।
ਤੇ ਹੁਣ ਰਵਨੀਤ ਸਿੰਘ ਬਿੱਟੂ ਦਾ ਜੋ ਘਾਟਾ congress ਨੂੰ ਵੀ ਪਿਆ, ਉਸ ਨੂੰ ਪੂਰਾ ਕਰਨ ਦੇ ਲਈ ਕੀ ਵਿਉਂਤਬੰਦੀ ਹੈ?
ਪਾਰਟੀ ਦੇ ਵਿੱਚ ਅਨੂ ਜੀ ਬਹੁਤ ਉਤਰ ਫੇਰ ਹੁੰਦੇ ਹੈਗੇ ਆ, ਪਾਰਟੀਆਂ ਦੇ ਵਿੱਚ ਉਤਰਾਅ ਚੜਾਵ ਆਉਂਦੇ ਆ। ਪਾਰਟੀ ਦੇ ਜਾਣ ਜਦੋਂ ਕੋਈ ਬੰਦਾ ਜਾਂਦਾ ਹੈ, ਅਕਸਰ ਫਰਕ ਪੈਂਦਾ ਹੈ। ਨਾ ਕਹਿਣਾ ਵੀ ਮੈਂ ਕਹਾਂ ਵੀ ਫਰਕ ਨਹੀਂ ਪੈਂਦਾ, ਪੈਂਦਾ। ਇਕੱਲਾ ਬਿੱਟੂ ਜੀ ਦਾ ਨਹੀਂ, ਕੋਈ ਵਰਕਰ ਵੀ ਜਾਵੇ ਤਾਂ ਵੀ ਫਰਕ ਪੈਂਦਾ ਹੈਗਾ। ਪਰ ਨਾਲ ਦੀ ਨਾਲ ਜਿਹੜਾ ਸਿਸਟਮ ਹੁੰਦਾ ਹੈ, ਜਿਹੜਾ ਪਰਿਵਾਰਕ, ਜਿਹੜਾ ਇੱਕ ਜਿਹੜੀ ਪਰਿਵਾਰ ਆਪਦੀ ਜਿਹੜੀ ਸ਼ਕਤੀ ਹੁੰਦੀ ਹੈ, ਉਹ ਕੰਮ ਕਰਨ ਲੱਗ ਪੈਂਦੀ ਹੈਗੀ। ਔਰ ਦੇਖੋਗੇ ਕਿ ਕੋਈ ਨਾ ਕੋਈ ਹੋਰ ਐਸਾ ਲੀਡਰ ਉੱਥੋਂ ਪੈਦਾ ਹੋ ਜਾਊਗਾ ਜਿਹੜਾ ਪਾਰਟੀ ਦੀ ਬਿਹਤਰ ਤਰੀਕੇ ਨਾਲ ਸੇਵਾ ਕਰ ਸਕੂਗਾ।
ਤੇ ਹਲਕਾ ਦਾਖਾ ਦੇ ਵਿੱਚ ਜਿਹੜੇ ਕਾਂਗਰਸੀਆਂ ਕਿਤੇ ਨਾ ਕਿਤੇ ਜਾ ਕੇ ਅੱਜ ਇੱਕ ਨਮੋਸ਼ੀ ਜਿਹੀ ਮਹਿਸੂਸ ਕਰਦੇ ਨੇ ਕਿ ਉਹਨਾਂ ਦਾ ਇੱਕ ਸਿਰਮੌਰ ਲੀਡਰ ਹੈ ਨਾ ਦੂਸਰੀ ਬੀਜੇਪੀ ਪਾਰਟੀ ਵਿੱਚ ਚਲਿਆ ਗਿਆ, ਉਹਨਾਂ ਵਰਕਰਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ?
ਬਿਲਕੁਲ ਨਮੋਸ਼ੀ ਹੈ ਨਹੀਂ ਜੀ। ਸਾਡੇ ਦਾਖੇ ਦੇ ਵਰਕਰ congress ਨੂੰ ਪਿਆਰ ਕਰਦੇ ਆ, congress ਦੀਆਂ ਨੀਤੀਆਂ ਨੂੰ ਪਿਆਰ ਕਰਦੇ ਆ, ਮੌਜੂਦਾ congress ਦੇ ਪ੍ਰਧਾਨ ਨੂੰ ਪਿਆਰ ਕਰਦੇ ਆ। ਸਾਡਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ, ਮਿਹਨਤੀ ਇਨਸਾਨ ਹੈ, ਉਹਦਾ ਸਤਿਕਾਰ ਹੈਗਾ। congress ਪਾਰਟੀ ਦਾਖੇ ਹਲਕੇ ਵਿੱਚ ਬਿਲਕੁਲ ਸਹੀ ਸਲਾਮਤ ਹੈ ਔਰ ਪਾਰਟੀ ਉਡੀਕ ਕਰਦੀ ਹੈ ਜਿਹੜਾ ਵੀ ਸਾਡੀ ਹਾਈ ਕਮਾਂਡ ਔਰ ਸਾਡੇ ਪ੍ਰਧਾਨ ਜੀ, ਸਾਡੇ ਸੀਐਲਪੀ ਲੀਡਰ ਸਾਹਿਬ ਜਿਸ ਵੀ ਨੁਮਾਇੰਦੇ ਨੂੰ ਲੁਧਿਆਣੇ ਪਾਰਲੀਮੈਂਟ ਹਲਕੇ ਲਈ ਭੇਜਣਗੇ, ਉਸ ਲਈ ਦਿਨ ਰਾਤ ਮਿਹਨਤ ਕਰਾਂਗੇ।
Thank you very much ਜੀ।